ਪੰਜਾਬ ਨੰਬਰ ਆ, 15,000 ਰੁਪਏ ਮਾਣ ਤਾਨ ਇਹ ਤੋਂ ਕਰਾ ਦਾਂਗੇ। ਲੋਨ ਦੀ ਸੁਵਿਧਾ ਹੈਗੀ ਆ, ਬੰਦੇ ਹੈਗੇ ਆਪਣੇ ਤਸੱਲੀ ਵਾਲੇ ਪੂਰੇ। ਤਾਂ ਜਮੀ ਨਵਾਂ
ਇਹ ਵੀਰੇ 1200 ਘੰਟਾ ਚੱਲਿਆ ਹੋਇਆ ਓਰੀਜਨਲ।
ਠੀਕ ਹੈ।
ਇਹਦੇ 10 ਨੰਬਰ ਦੇ ਨਟ ਨੂੰ ਵੀ ਜੇ ਕਿਤੇ ਰੰਗ ਕਰਿਆ ਹੋਇਆ, ਆਪਾਂ ਆਉਣ ਜਾਣ ਦਾ ਬੰਦੇ ਨੂੰ ਖਰਚਾ ਦੇ ਕੇ ਮੋੜ ਦਿਆਂਗੇ ਜੀ।
ਠੀਕ ਹੈ, ਜੇ ਰੰਗ ਕਰਿਆ ਹੋਇਆ ਕਿਸੇ ਪਾਸੇ ਵੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਅੱਜ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ ਆਹ ਤਿੰਨ ਟਰੈਕਟਰਾਂ ਦੀ ਵੀਡੀਓ। ਤਿੰਨ ਟਰੈਕਟਰ ਜਮਾਂ ਜਿਵੇਂ ਕਹੀਏ ਨਗੀਨੀ ਲੈ ਕੇ ਆਇਆ। 35 ਦਾ ਸਵਰਾਜ ਆ ਗਿਆ, ਦੋ ਆ ਗਏ 50-50 ਦੇ ਸੋਨਾਲੀਕਾ। ਇਹ ਉਹ ਟਰੈਕਟਰ ਨੇ ਜਿਨ੍ਹਾਂ ਦੀ ਡਿਮਾਂਡ ਬੜੀ ਹੈ ਤੇ ਨਾਲ ਆਪਣੇ ਆ ਬਾਈ ਗੁਰਦੀਪ, ਪਿੰਡ ਹੈਗਾ ਮੌੜ ਨਾਭਾ, ਜ਼ਿਲ੍ਹਾ ਹੈਗਾ ਬਰਨਾਲਾ।
ਹਾਂਜੀ।
ਹੋਰ ਗੁਰਦੀਪ, ਕੀ ਹਾਲ ਚਾਲ ਆ?
ਵਧੀਆ ਬਾਈ ਜੀ, ਤੁਸੀਂ?
ਜਿਵੇਂ ਹੁਣ ਆਪਾਂ ਪਹਿਲਾਂ ਇਹ ਤੋਂ ਲਾਦੇ ਆ, ਜਿਹੜਾ ਬਰਨਾਲਾ ਜ਼ਿਲ੍ਹਾ ਤੇਰਾ, ਉਧਰੋਂ ਬਰਨਾਲੇ ਜ਼ਿਲ੍ਹੇ 'ਚ ਇਹਦੀ ਡਿਮਾਂਡ ਵੀ ਵੱਧ ਆ ਸਵਰਾਜ ਦੀ।
ਹਾਂਜੀ ਹਾਂਜੀ।
ਤੇ ਇਹ ਦੱਸ ਕਿੰਨਾ ਮਾਡਲ ਮੋਡਲ ਆ, ਕੀ ਕੁਛ ਆ?
ਇਹ 2008 ਮਾਡਲ ਹੈ ਵੀਰੇ।
ਠੀਕ ਆ, 2008 ਮਾਡਲ ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਨੰਬਰ ਹਰਿਆਣਾ ਵੀਰੇ ਇਹ।
ਨੰਬਰ ਹਰਿਆਣਾ, ਟਾਇਰ ਮਗਰਲੇ ਜੇਕੇ ਦੇ ਲੱਗੇ ਆ।
ਹਾਂਜੀ, ਇਹ ਨਵੇਂ ਨੇ ਵੀਰੇ ਇਹ।
ਜੇਕੇ ਦੇ ਨਵੇਂ ਟਾਇਰ ਨੇ, ਫਰੰਟ ਟਾਇਰ ਵੀ ਚੰਗੇ ਪਏ ਆ ਟਰੈਕਟਰ ਦੇ।
ਹਾਂਜੀ।
ਨੰਬਰ ਹੀ HR ਆ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। 2008 ਮਾਡਲ ਆ ਤੇ ਕਿਹੜਾ ਕੈਮਰਾ ਮਾਰਦੀ। ਇੰਜਨ ਗੇਅਰ ਦਾ ਟਰੈਕਟਰ ਕਿਵੇਂ ਆ?
ਇੰਜਨ ਗੇਅਰ ਦਾ ਵੀਰੇ ਓਕੇ ਆ, ਜਮਾ ਓਕੇ ਆ ਜੀ।
ਜਮਾ ਓਕੇ ਆ। ਠੀਕ ਹੈ, ਇੰਜਨ ਗੇਅਰ ਹੈਗਾ ਜਮਾ ਓਕੇ ਤੇ ਬਾਕੀ ਰੰਗ ਰੁੰਗ ਤਾਂ ਓਰੀਜਨਲ ਹੀ ਆ ਨਾਲ ਦੇ ਹੀ ਆ।
ਰੰਗ ਰੁੰਗ ਦਾ ਓਰੀਜਨਲ ਜੀ।
ਤੇ ਬਾਕੀ ਇੰਜਨ ਦੀ ਤਾਂ ਗੱਲ ਇੱਕ ਹੋਰ ਆ, ਇਹ ਟਰੈਕਟਰਾਂ ਦੇ ਮਿੱਤਰੋ ਸਵਰਾਜ ਦੇ ਇੰਜਨ ਨੂੰ ਹੁੰਦੇ ਨਹੀਂ ਕੁਛ
ਇਹਦਾ ਵੀਰੇ ਆਪਾਂ ਆਪ ਕੰਮ ਕਰਵਾਇਆ ਸਾਰਾ, ਰਿੰਗ ਪਿਸਟਨ ਸਲੀਪਰ ਸਾਰੀਆਂ ਨਵੀਆਂ ਨੇ।
ਵੀ, ਤਸੱਲੀ ਪੂਰੀ ਫੁੱਲ ਆ,
ਤਸੱਲੀ ਪੂਰੀ ਫੁੱਲ, ਤੇਲ ਤੂਲ ਸਾਰਾ ਬਦਲਿਆ ਹੋਇਆ ਬਾਈ ਇਹਦਾ।
ਤੇਲ ਤੂਲ ਸਾਰਾ ਬਦਲਿਆ ਵਾ। ਤੇ ਨੰਬਰ ਬਾਈ ਦਾ ਆਪਾਂ ਲਾ ਦਾਂਗੇ। ਹੁਣ ਇਹਦੀ ਡਿਮਾਂਡ ਕਿੰਨੀ ਰੱਖੀ ਆ?
ਡਿਮਾਂਡ ਵੀਰੇ 2,48,000 ਰੁਪਏ ਦੀ।
2,48,000 ਰੁਪਇਆ ਮਿੱਤਰੋ ਆ ਸਵਰਾਜ ਟਰੈਕਟਰ ਦੀ ਡਿਮਾਂਡ ਆ। ਤੇ ਹੁਣ ਮੈਨੂੰ ਐਂ ਦੱਸ, ਜਦੋਂ ਬੰਦਾ ਤੇਰੇ ਕੋਲ ਆ ਗਿਆ ਚੱਲ ਕੇ, ਕਿੰਨੇ ਕੁ ਦਾ ਛੱਡ ਦੇਗਾ?
10,000 ਰੁਪਏ ਡਿਸਕਾਊਂਟ ਕਰ ਦਾਂਗੇ ਇਹ ਚੋਂ।
ਠੀਕ ਹੈ, ਮਤਲਬ 2,38,000 ਦਾ ਬਣ ਉਹ 235 ਦੇ ਲੈ ਜਾਓ ਯਾਰ, 235 ਦੇ ਲੈ ਜਾਓ ਯਾਰ, ਇਹ ਤਾਂ ਉਹਦੇ ਵਾਂਗੂ ਕਹੀ ਜਾਓ 38 ਤਿੰਨ ਤਾਂ ਆਪਾਂ ਚੱਕ ਹੀ ਦੇਵਾਂਗੇ।
ਹਾਂ, ਬਾਕੀ ਜਿਹੜਾ ਤੇਰੇ ਵੀਡੀਓ ਦੇਖ ਕੇ ਆਇਆ ਉਹਦਾ ਮਾਣ ਤਾਂ ਫੁੱਲ ਹੋਊਗਾ। ਹਾਂਜੀ।
ਅੱਗੇ ਆ ਗਿਆ ਸੋਨਾਲੀਕਾ 2019 ਮਾਡਲ 750। ਇਹਦੇ ਮਾਰ ਕੈਮਰਾ, ਜਿਵੇਂ 19 ਮਾਡਲ ਦਾ ਚੱਲਿਆ ਯਾਰ ਥੋੜੀ ਲੱਗਦਾ, ਜਮੀ ਨਵਾਂ ਪਿਆ ਟਰੈਕਟਰ।
ਇਹ ਵੀਰੇ 1200 ਘੰਟਾ ਚੱਲਿਆ ਹੋਇਆ ਓਰੀਜਨਲ।
ਠੀਕ ਹੈ।
ਇਹਦੇ 10 ਨੰਬਰ ਦੇ ਨਟ ਨੂੰ ਵੀ ਜੇ ਕਿਤੇ ਰੰਗ ਕਰਿਆ ਹੋਇਆ, ਆਪਾਂ ਆਉਣ ਜਾਣ ਦਾ ਬੰਦੇ ਨੂੰ ਖਰਚਾ ਦੇ ਕੇ ਮੋੜ ਦਿਆਂਗੇ ਜੀ।
ਠੀਕ ਹੈ, ਜੇ ਰੰਗ ਕਰਿਆ ਹੋਇਆ ਕਿਸੇ ਪਾਸੇ ਵੀ, ਜਿਵੇਂ ਕਹਦੀ ਓਰੀਜਨਲ ਹੀ ਆ, ਚਾਬੀ ਤਾਂ ਲੱਗੀ ਹੋਈ ਨਹੀਂ।
ਹਾਂਜੀ, ਸਾਰਾ ਓਰੀਜਨਲ ਵੀਰੇ, ਚਾਬੀ ਕਿਤੇ ਲੱਗੀ ਨਹੀਂ।
ਮਾਡਲ 19 ਆ, ਕੰਡੀਸ਼ਨ ਹੈਗੀ ਆ 22 23 ਮਾਡਲ ਵਾਲੀ, 1200 ਘੰਟਾ ਟਰੈਕਟਰ ਚੱਲਿਆ ਤੇ ਮਿੱਤਰੋ ਜਮਾ ਨਵੀਂ ਪਿਆ। ਤਾਂ ਆਪਾਂ ਐਂ ਕਹਿ ਸਕਦੇ ਆ ਵੀ ਜਾਂਦਾ ਜਿਹੜਾ ਏਜੰਸੀ ਨੂੰ ਭੱਜਿਆ ਜਾਂਦਾ ਵੀ ਮੈਂ ਸੋਨਾਲੀਕਾ ਲੈਣਾ ਜਰਾ ਲੈ ਜੇ ਕਿ ਨਹੀਂ ਵੀ ਸਰਵਿਸਾਂ 500 ਘੰਟੇ ਬਾਅਦ ਹੁੰਦੀ ਹੈ, ਮੈਨੂੰ ਲੱਗਦਾ ਦੋ ਕੀ ਹੋਈਆਂ ਮੰਗਿਆ ਦੀਆਂ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ। ਟਾਇਰ ਟੂਰ ਚਾਰੇ ਨਾਲ ਦੇ ਨੇ ਵੀਰੇ।
ਠੀਕ ਹੈ, ਚਾਰੇ ਟਾਇਰ ਟਰੈਕਟਰ ਦੇ ਨਾਲ ਦੇ ਆ।
ਰਿਮ ਰੁਮ ਦਿਖਾਓ ਵੀਰੇ, ਜਮਾ ਨਵੇਂ ਪਏ ਨੇ।
ਦੇਖ ਇੱਧਰ ਰੈਂਪ।
ਹਜੇ ਬੰਦਿਆਂ ਨੇ ਬ੍ਰੇਕਾਂ ਨਾਲ ਵੀ ਵੀਰੇ ਛੇੜਛਾੜ ਨਹੀਂ ਕਰੀ, ਬ੍ਰੇਕ ਵੀ ਉਵੇਂ ਬੰਨੇ ਵੇ ਆ, ਦੁਬਾਰੇ ਕੰਪਨੀ ਵੱਲੋਂ ਲੱਗੇ ਹੋਏ ਨੇ।
ਠੀਕ ਹੈ,
ਦੇਖ, ਬ੍ਰੇਕਾਂ ਨਾਲ ਤੱਕ ਵੀ ਛੇੜਛਾੜ ਨਹੀਂ ਹੋਈ, ਇਹ ਤੋਂ ਬਾਅਦ ਤਾਂ ਹੋਰ ਤੱਕ ਹੋਣੀ ਕੀ ਆ।
ਠੀਕ ਹੈ, ਉਵੇਂ ਹੀ ਪਿਆ। ਆਹ ਦੇਖੋ ਨਟ ਤੇ ਆਹ ਯਾਰ ਰੰਗ ਦਾ ਵੀ ਕੰਪਨੀ ਲਾ ਕੇ ਦਿੰਦੀ ਆ, ਚਿੱਟਾ ਜਿਹਾ ਉਵੇਂ ਹੀ ਪਿਆ।
ਇਹ ਕੰਪਨੀ ਲਾ ਕੇ ਤੋਰਦੇ ਹੁੰਦੇ ਵੀਰੇ, ਜਦੋਂ ਕੰਪਨੀ ਜਦੋਂ ਚੈੱਕ ਆਊਟ ਹੁੰਦਾ ਟਰੈਕਟਰ।
ਠੀਕ ਹੈ, ਇਹ ਰੰਗ ਜਾ ਹੋ ਗਿਆ, ਨਟਾਂ ਵਾਲਾ ਹੋ ਗਿਆ, ਆਹ ਮੂਹਰੇ ਆਹ ਸੋਹ ਤੇ ਹੋ ਗਿਆ, ਆਹ ਰੰਗ ਰੁੰਗ ਜਾ ਜਿਵੇਂ ਕਰੀਏ ਮੋਹਰਾਂ ਆ ਯਾਰ, ਅਵਸ਼ੇਸ਼ ਜਿਵੇਂ ਕਰੀਏ ਕੰਪਨੀ ਵਾਲੇ ਅਵਸ਼ੇਸ਼ ਇਹਦੇ ਪਏ ਆ।
ਹਾਂਜੀ, ਉਦੋਂ ਬਸ ਉਹ ਲਾ ਕੇ ਤੁਰਿਆ ਹੋਇਆ। ਹਾਂਜੀ ਹਾਂਜੀ। ਸਾਰੇ ਮੋਹਰਾਂ ਮਾਰਾਂ ਵੀਰੇ ਨਾਲ ਦੀਆਂ। ਹਾਂਜੀ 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 ਹਾਂਜੀ
ਮਾਡਲ 19 ਆ, 6 ਸਾਲ ਆਏ ਨੂੰ ਹੋ ਗਿਆ ਤੇ ਇੱਥੋਂ ਕਿਸਾਨ ਵੀਰ ਦੀ ਸਮਾਈ ਦਾ ਪਤਾ ਲੱਗਦਾ ਕਿੰਨਾ ਸਾਂਭਿਆ ਵਾ ਟਰੈਕਟਰ।
ਹਾਂਜੀ ਹਾਂਜੀ
ਤੇ ਹੁਣ ਇਹ ਹੈਗਾ ਮਾਡਲ 19, ਨੰਬਰ ਹੈਗਾ ਪੰਜਾਬ।
ਹਾਂਜੀ।
ਤੇ ਇੱਕ ਚੀਜ਼ ਹੋਰ ਯਾਰ, ਜਿਵੇਂ ਬੰਦੇ ਨੇ ਕਿਸੇ ਨੇ ਕੋਈ ਪੁਰਾਣਾ ਵਿੱਚ ਬੁੱਚ ਕਟਾਉਣਾ ਹੋਇਆ ਆਪਾਂ, ਤੇ ਜਿਵੇਂ ਹੁਣ ਇਹ ਲੋਨ ਵੀ ਹੋ ਜੂ, ਵਿੱਚ ਵੀ ਕੱਟਿਆ ਜਾਊ।
ਉਹ ਵਿੱਚ ਕੱਟਿਆ ਜਾਊਗਾ ਜੀ। ਇਹ ਤੇ ਲੋਨ ਕਰਾਉਣਾ, ਲੋਨ ਕਰਵਾ ਦਿਆਂਗੇ ਜੀ। ਹਾਂਜੀ ਹਾਂਜੀ
ਪੰਜਾਬ ਨੰਬਰ ਆ, 19 ਮਾਡਲ ਆ, ਡਿਮਾਂਡ ਹੈਗੀ ਆ 5.15, ਕਿੰਨੇ ਦਾ ਦੇਂਗੇ?
ਹਾਂਜੀ ਹਾਂਜੀ। ਇਹ ਚੋਂ ਬਾਈ ਆਪਾਂ 10,000 ਡਿਸਕਾਊਂਟ ਕਰ ਦਾਂਗੇ ਉਹਨੂੰ।
ਪੂਰੇ 5 ਦਾ ਲੈ ਜਾਓ ਯਾਰ, ਇਹ ਤਾਂ ਕਹੀ ਜਾਓ, ਪੂਰੇ 5 ਦੇ ਲੈ ਜਾਓ।
ਚੱਲ ਕੋਈ ਗੱਲ ਨਹੀਂ ਜੀ।
ਪੰਜਾਬ ਨੰਬਰ ਆ, 15,000 ਰੁਪਇਆ ਮਾਣ ਤਾਨ ਇਹ ਤੋਂ ਕਰਾ ਦਾਂਗੇ। ਲੋਨ ਦੀ ਸੁਵਿਧਾ ਹੈਗੀ ਆ, ਬੰਦੇ ਹੈਗੇ ਆਪਣੇ ਤਸੱਲੀ ਵਾਲੇ ਪੂਰੇ।
ਮੌੜ ਪਿੰਡ ਆ, ਜ਼ਿਲ੍ਹਾ ਬਰਨਾਲਾ। ਅੱਗੇ ਇੱਕ ਹੋਰ ਆ ਗਿਆ ਜੀ 750, ਇਹ 13 ਮਾਡਲ ਆ।
ਇਹ 13 ਮਾਡਲ ਆ, ਪੰਜਾਬ ਨੰਬਰ ਹੈ ਜੀ ਇਹ ਵੀ।
13 ਮਾਡਲ ਆ, ਪੰਜਾਬ ਨੰਬਰ ਆ। ਤੇ ਟਾਇਰ ਟੂਰਾਂ ਦੇ ਇੱਕ ਵਾਰੀ ਕੈਮਰਾ ਮਾਰ ਦੀਂ।
ਟਾਇਰ ਨਵੇਂ ਨੇ ਵੀਰੇ ਇਹਦੇ ਵੀ।
ਠੀਕ ਹੈ, ਟਾਇਰ ਨਵੇਂ ਨੇ, BKT ਦੇ ਲੱਗੇ ਹੋਏ ਆ ਬਾਕੀ ਟਾਇਰ।
BKT ਦੇ।
ਜੇ ਕਹਿ ਦਈਏ ਟਾਇਰਾਂ ਦੇ ਮਾਮਲੇ 'ਚ ਸਾਰਿਆਂ ਨਾਲੋਂ ਮਹਿੰਗੇ ਟਾਇਰ ਹੈ।
ਹਾਂਜੀ, ਟਾਇਰਾਂ ਦੇ ਮਾਮਲੇ ਸਭ ਤੋਂ ਮਹਿੰਗੇ ਟਾਇਰ ਆਉਂਦੇ ਜੀ ਇਹ।
ਤੇ ਇਹ ਹੁਣ ਇੰਜਨ ਉਂਜਣ ਦਾ ਕਿਵੇਂ ਆ?
ਇਹ ਵੀ ਇੰਜਨ ਗੇਅਰ ਦਾ ਪੱਕਾ ਟਰੈਕਟਰ ਹੈ ਜੀ।
ਠੀਕ ਹੈ, ਇੰਜਨ ਗੇਅਰ ਦਾ ਜਮਾ ਓਕੇ ਆ। ਬਾਕੀ ਡੰਡਾ ਫੱਟੀ ਸਾਰਾ ਕਿੱਲੀ ਕੱਪਾ ਨਾਲ ਠੀਕ ਹੈ, ਸਮਾਨ ਤੁਹਾਨੂੰ ਸਾਰਾ ਮਿਲ ਜੂ ਮਿੱਤਰੋ।
ਸਾਰਾ ਡੰਡਾ ਫੱਟੀ ਸਾਰਾ ਸਮਾਨ ਨਾਲ ਮਿਲੂਗਾ ਜੀ। ਟੌਪ ਮਾਡਲ ਟਰੈਕਟਰ ਹੈ ਜੀ 13 ਦਾ ਇਹ।
ਠੀਕ ਹੈ।
ਰਿਵਰਸ PTO ਵਾਲਾ।
ਰਿਵਰਸ PTO ਆ, ਟੌਪ ਮਾਡਲ ਆ। ਬਾਕੀ ਮਿੱਤਰੋ ਕੈਮਰਾ ਤੁਹਾਨੂੰ ਘੁਮਾਤਾ, ਟਾਇਰ ਟੂਰ ਪਏ ਆ ਪੂਰੀ ਚੰਗੇ, ਮਗਰਲੇ ਤਾਂ ਨਵੇਂ ਆ BKT ਦੇ, ਫਰੰਟ ਟਾਇਰ ਲੱਗਿਆ ਸੀਐਟ ਦੇ। ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ।
ਤੇ 3,95,000 ਡਿਮਾਂਡ ਆ।
ਇਹਦਾ ਵੀਰੇ ਆਪਾਂ ਰੇਟ ਜਾਇਜ਼ ਜੀ ਭਰਿਆ ਹੋਇਆ, ਇਹ ਚੋਂ ਕੋਈ 5-4 ਹਜ਼ਾਰ ਮਾਣ ਕਰ ਦਿਆਂਗੇ ਤੁਹਾਡਾ।
ਠੀਕ ਹੈ, 390 ਦਾ ਬਣ ਜੂ ਚੱਲ।
ਹਾਂਜੀ।
ਠੀਕ ਹੈ, 390 ਦਾ ਬਣ ਜੂ। ਬਾਕੀ ਰੇਟ ਮੌਕੇ ਤੇ ਮਿੱਤਰੋ, ਚੱਲ ਕੇ ਜਦੋਂ ਤੁਸੀਂ ਆਏ।
ਹਾਂ, ਜਿਹੜਾ ਬੰਦਾ ਕੋਲੇ ਆਊਗਾ ਨਾ, ਗੱਲਬਾਤ ਮੌਕੇ ਤੇ ਹੋ ਜਾਂਦੀ ਉਹ।
ਠੀਕ ਹੈ। ਬਾਕੀ ਟਰੈਕਟਰ ਦਾ ਯਾਰ ਸਾਰਾ ਇਹ ਵੀ ਨਵਾਂ ਹੀ ਆ।
ਹਾਂ, ਟਰੈਕਟਰ ਇਹ ਵੀ ਸਾਰਾ ਓਰੀਜਨਲ।
ਤਿੰਨ ਟਰੈਕਟਰ ਮਿੱਤਰੋ ਤੁਹਾਨੂੰ ਦਿਖਾਤੇ, ਦੋ ਸੋਨਾਲੀਕਾ, ਇੱਕ ਦਿਖਾਤਾ 35 ਦਾ।
ਹਾਂਜੀ, ਹਾਂਜੀ।
ਸਵਰਾਜ। ਤੇ ਨੰਬਰ ਹੁਣ ਬੋਲ ਦੀਂ।
ਨੰਬਰ ਵੀਰੇ 94649
94649।
03956।
03956।
ਹਾਂਜੀ।
ਤੇ ਬੁੱਧਵਾਰ ਵਾਲੇ ਦਿਨ ਇੱਥੇ, ਤੇ ਉਹ ਤੋਂ ਬਿਨਾਂ ਜੇ ਬੰਦੇ
ਉਸ ਤੋਂ ਬਾਅਦ ਬਾਈ ਆਪਾਂ ਆਪਣੇ ਪਿੰਡ ਘਰੇ ਟਰੈਕਟਰ ਖੜੇ ਹੁੰਦੇ ਨੇ।
ਘਰੇ ਹੁੰਦੇ ਆ ਟਰੈਕਟਰ ਤੇ ਘਰੋਂ ਲਿਜਾ ਸਕਦੇ ਹੋ। ਤੇ ਦੱਬ ਕੇ ਮਿੱਤਰੋ ਕਰ ਦਿਓ ਵੀਡੀਓ ਨੂੰ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਵੀ ਗੁਰਦੀਪ।
ਧੰਨਵਾਦ ਜੀ।